ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਅਤੇ ਗਿਆਨੀ ਸੁਲਤਾਨ ਸਿੰਘ, ਉਹਨਾਂ ਦੋਨਾਂ ਨੂੰ ਫਾਰਗ ਕੀਤਾ ਗਿਆ ਹੈ ਗਿਆਨੀ ਹਰਪ੍ਰੀਤ ਸਿੰਘ ਤੋਂ ਬਾਅਦ। ਔਰ ਇੱਕ ਮਹੀਨੇ ਦੇ ਵਿੱਚ ਵਿੱਚ ਤਿੰਨਾਂ ਹੀ ਤਖਤਾਂ ਦੇ ਜਥੇਦਾਰ ਜਿਹੜੇ ਆ, ਉਹ ਸ਼੍ਰੋਮਣੀ ਕਮੇਟੀ ਵੱਲੋਂ ਬਦਲ ਦਿੱਤੇ ਗਏ, ਫਾਰਗ ਕਰ ਦਿੱਤੇ ਗਏ। ਕਿਉਂ ਕੀਤੇ ਗਏ, ਅੱਗੇ ਇਹਨਾਂ ਦਾ ਕੀ ਹੱਲ ਹੋਣਾ ਚਾਹੀਦਾ, ਪੰਥਕ ਨਜ਼ਰੀਆ ਇਹਦੇ ਬਾਰੇ ਕੀ ਆ, ਉਹਦੇ ਬਾਰੇ ਗੱਲਬਾਤ ਕਰਨ ਦੇ ਲਈ ਇਹਨਾਂ ਦੋਵਾਂ ਇਸ਼ੂਆਂ ਦੇ ਉੱਤੇ ਪ੍ਰੈਸ ਕਾਨਫਰੰਸ ਸੱਦੀ ਗਈ ਆ। ਜਥੇਦਾਰ ਸਾਹਿਬਾਨਾਂ ਵਾਲੇ ਅਕਾਲੀ ਦਲ ਦੇ ਟੌਪਿਕ ਦੇ ਉੱਤੇ ਦੂਸਰੇ ਨੰਬਰ ਤੇ ਗੱਲ ਹੋਏਗੀ। ਸਭ ਤੋਂ ਪਹਿਲਾਂ ਜਿਹੜਾ ਇਸ ਵਾਰ ਹੋਲਾ ਮਹੱਲਾ 13, 14 ਤੇ 15 ਤਰੀਕ ਨੂੰ ਸਿੱਖ ਕੌਮ ਵੱਲੋਂ ਮਨਾਇਆ ਜਾ ਰਿਹਾ, ਅਨੰਦਪੁਰ ਸਾਹਿਬ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਉੱਥੇ ਪਹੁੰਚਦੀਆਂ ਨੇ। ਹੋਲਾ ਮਹੱਲਾ ਸਿੱਖਾਂ ਦੀ ਜੁਝਾਰੂ ਸਪਿਰਿਟ ਦਾ ਪ੍ਰਤੀਕ ਆ ਔਰ ਜਿਸ ਜਗ੍ਹਾ ਦੇ ਉੱਤੇ ਮਨਾਇਆ ਜਾਂਦਾ ਆ, ਉਹ ਸਿੱਖਾਂ ਦੀ ਜੁਝਾਰੂ ਸਪਿਰਿਟ ਦੇ ਨਾਲ ਨਾਲ ਸਿੱਖਾਂ ਦੀ ਵਿਲੱਖਣ ਹੋਂਦ ਹਸਤੀ ਦਾ ਵੀ ਪ੍ਰਤੀਕ ਆ। ਕੇਸਗੜ੍ਹ ਸਾਹਿਬ, ਅਨੰਦਪੁਰ ਸਾਹਿਬ, ਇਹ ਉਹੀ ਧਰਤੀ ਹੈ ਜਿੱਥੇ ਖਾਲਸੇ ਨੂੰ ਨਿਆਰਾ ਸਰੂਪ ਦੇ ਕੇ ਇੱਕ ਨਿਆਰੀ ਕੌਮ ਸੰਪੂਰਨ ਰੂਪ ਦੇ ਵਿੱਚ ਗੁਰੂ ਮਹਾਰਾਜ ਨੇ ਸਥਾਪਿਤ ਕੀਤੀ ਹੈ। ਔਰ ਉਸੇ ਧਰਤੀ ਦੇ ਉੱਤੇ ਜੁਝਾਰੂਪਨ ਦਾ ਜਿਹੜਾ ਪ੍ਰਤੀਕ ਹੋਲਾ ਮਹੱਲਾ ਹੈ, ਜਿਹਦੇ ਵਿੱਚ ਨਿਹੰਗ ਸਿੰਘ ਫੌਜਾਂ ਜਿਹੜੀਆਂ ਨੇ ਉੱਥੇ ਗੱਤਕੇ ਦੇ ਜਾਂ ਹੋਰ ਘੋੜਸਵਾਰੀ ਦੇ ਜੌਹਰ ਸਾਰੇ ਵਿਖਾਲਦੀਆਂ ਨੇ, ਉਹ ਉੱਥੇ ਕੀਤਾ ਜਾਂਦਾ ਆ। ਪਰ ਪਿਛਲੇ ਤਕਰੀਬਨ ਅੱਧੀ ਸਦੀ ਤੋਂ ਵੱਧ ਸਮਾਂ ਹੋ ਗਿਆ ਹੈ ਜਦੋਂ ਕੌਮ ਇਹਨਾਂ ਚੀਜ਼ਾਂ ਨੂੰ ਸਿਰਫ ਮੇਲਿਆਂ ਤੱਕ ਸੀਮਿਤ ਕਰਕੇ ਵੇਖਦੀ ਪਈ ਆ। ਪਰ ਸਾਡਾ ਇਹ ਮੰਨਣਾ ਹੈ ਕਿ ਇਹਨਾਂ ਨੂੰ ਮੇਲਿਆਂ ਤੋਂ ਗਾਂਹ ਜਿਹੜੇ ਕਾਰਨਾਂ ਕਾਰਨ ਅਸਲ 'ਚ ਗੁਰੂ ਮਹਾਰਾਜ ਨੇ ਸਾਰੇ ਜੋੜ ਮੇਲ ਸ਼ੁਰੂ ਕੀਤੇ ਸੀ, ਉਹਨਾਂ ਗੱਲਾਂ ਦੀ ਅਸਲੀ ਸਪਿਰਿਟ ਜਿਹੜੀ ਆ ਉਹ ਕੌਮ ਦੇ ਅੰਦਰ ਜਗਾਉਣੀ ਚਾਹੀਦੀ ਆ। ਔਰ ਉਸੇ ਸਪਿਰਿਟ ਨੂੰ ਜਗਾਉਣ ਦੇ ਲਈ ਆਪਣੇ ਜੁਝਾਰੂ ਜਜ਼ਬਿਆਂ ਨੂੰ, ਆਪਣੀ ਵਿਲੱਖਣ ਹੋਂਦ ਹਸਤੀ ਦੀ ਸਪਿਰਿਟ ਨੂੰ ਔਰ ਸਿੱਖ ਰਾਸ਼ਟਰ ਦੇ ਸੰਕਲਪ ਨੂੰ ਆਪਣੀ ਕੌਮ ਦੇ ਵਿੱਚ ਭਰਨ ਦੇ ਲਈ 13 ਤਰੀਕ ਨੂੰ ਦਲ ਖਾਲਸਾ ਵੱਲੋਂ ਹੁਸ਼ਿਆਰਪੁਰ ਤੋਂ ਕੇਸਗੜ੍ਹ ਸਾਹਿਬ, ਅਨੰਦਪੁਰ ਸਾਹਿਬ ਤੱਕ ਕੇਸਗੜ੍ਹ ਦੀ ਲਲਕਾਰ ਨਾਮ ਦਾ ਮਾਰਚ ਕੀਤਾ ਜਾਏਗਾ। ਇਹ ਮਾਰਚ ਹੁਸ਼ਿਆਰਪੁਰ ਤੋਂ 10 ਵਜੇ ਗੁਰਦੁਆਰਾ ਕਲਗੀਧਰ ਤੋਂ ਸ਼ੁਰੂ ਹੋਏਗਾ ਔਰ ਚੱਬੇਵਾਲ, ਮਾਇਲਪੁਰ ਹੁੰਦਾ ਹੋਇਆ ਗੜ੍ਹਸ਼ੰਕਰ ਔਰ ਗੜ੍ਹਸ਼ੰਕਰ ਤੋਂ ਫਿਰ ਅਨੰਦਪੁਰ ਸਾਹਿਬ ਰਾਹ ਰਸਤੇ ਦੇ ਵਿੱਚ ਜਿੱਥੇ ਜਿੱਥੇ ਕਰੀਮਪੁਰ, ਪੋਜੇਵਾਲ ਔਰ ਜਿਹੜਾ ਮਜਾਰਾ ਪਿੰਡ ਆ, ਇਹਨਾਂ ਦੇ ਜਿੰਨੇ ਲੰਗਰ ਨੇ ਜਾਂ ਜਿੱਥੇ ਜਿੱਥੇ ਸੰਗਤ ਜੁੜਦੀ ਆ ਉੱਥੇ ਰੁਕਦਾ ਆ, ਪੜਾਅ ਕਰਦਾ ਆ, ਸ਼ਾਮ ਨੂੰ ਅਨੰਦਪੁਰ ਸਾਹਿਬ ਪਹੁੰਚੇਗਾ, ਜਿੱਥੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਉੱਤੇ ਅਰਦਾਸ ਕੀਤੀ ਜਾਏਗੀ। ਔਰ ਇਹ ਮਾਰਚ ਭਾਈ ਬਲਜਿੰਦਰ ਸਿੰਘ ਜ਼ਿਲ੍ਹਾ ਜਥੇਦਾਰ ਹੁਸ਼ਿਆਰਪੁਰ ਔਰ ਭਾਈ ਦਿਲਬਾਗ ਸਿੰਘ ਜ਼ਿਲ੍ਹਾ ਜਥੇਦਾਰ ਗੁਰਦਾਸਪੁਰ, ਇਹਨਾਂ ਦੋਨਾਂ ਦੀ ਅਗਵਾਈ ਦੇ ਵਿੱਚ ਕੀਤਾ ਜਾਏਗਾ, ਜਿਹਦੇ ਵਿੱਚ ਨੌਜਵਾਨਾਂ ਨੂੰ ਅਸੀਂ ਵੱਡੀ ਗਿਣਤੀ ਦੇ ਵਿੱਚ ਪਹੁੰਚਣ ਦੀ ਅਪੀਲ ਕਰਦੇ ਹਾਂ। ਔਰ ਉੱਥੇ ਸੰਤਾਂ ਵੱਲੋਂ ਕਹੇ ਗਏ ਬਚਨ ਵੀ ਯਾਦ ਦਿਵਾਉਣਾ ਚਾਹੁੰਦੇ ਹਾਂ, ਜਿੱਥੇ ਉਹ ਕਹਿੰਦੇ ਸੀ ਕਿ ਜੇ ਗੁਲਾਮੀ ਗਲੋਂ ਲਾਹੁਣੀ ਆ ਤਾਂ ਪਹਿਲਾਂ ਅਨੰਦਪੁਰ ਸਾਹਿਬ ਘਰੇ ਵੜ ਜਾਓ। ਸੋ ਜਿਨ੍ਹਾਂ ਨੇ ਅਜੇ ਅੰਮ੍ਰਿਤਪਾਨ ਨਹੀਂ ਕੀਤਾ, ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਉਹ ਗੁਰੂ ਵਾਲੇ ਬਣਨ, ਅੰਮ੍ਰਿਤ ਛਕਣ ਔਰ ਖਾਲਸਾ ਪੰਥ ਦਾ ਹਿੱਸਾ ਬਣਨ, ਕੌਮ ਦਾ ਹਿੱਸਾ ਬਣਨ। ਇਸ ਟਾਈਮ ਜਿਹੜਾ ਸਾਡਾ ਬਹੁਤਾਤ ਸਮਾਜ ਆ, ਉਹ ਕੌਮ ਦਾ ਹਿੱਸਾ ਹੁੰਦਾ ਹੋਇਆ ਵੀ ਕੌਮ ਦਾ ਹਿੱਸਾ ਨਹੀਂ ਗਾ, ਕਿਉਂਕਿ ਗੁਰੂ ਮਹਾਰਾਜ ਨੇ ਸਿੱਖ ਦੀ ਝੋਲੀ ਦੇ ਵਿੱਚ ਜਦੋਂ ਅੰਮ੍ਰਿਤ ਦੀ ਦਾਤ ਪਾਈ, ਫਿਰ ਇੱਕ ਸੰਪੂਰਨ ਪੰਥ ਤੇ ਕੌਮ ਜਿਹੜੀ ਉਹ ਸਾਜੀ ਗਈ। ਸੋ ਅਸੀਂ ਚਾਹੁੰਦੇ ਹਾਂ ਕਿ ਜਿਹੜੇ ਅਜੇ ਗੁਰੂ ਵਾਲੇ ਨਹੀਂ ਬਣੇ, ਉਹ ਗੁਰੂ ਵਾਲੇ ਬਣਨ ਔਰ ਇਸ ਮਾਰਚ ਦਾ ਹਿੱਸਾ ਬਣਨ। ਦੂਸਰਾ ਜਿਹੜਾ ਟੌਪਿਕ ਆ, ਕੱਲ੍ਹ ਸ਼੍ਰੋਮਣੀ ਕਮੇਟੀ ਵੱਲੋਂ ਮੀਟਿੰਗ ਕਰਕੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਜੀ ਨੂੰ ਅਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਗਿਆਨੀ ਸੁਲਤਾਨ ਸਿੰਘ ਨੂੰ ਫਾਰਗ ਕੀਤਾ। ਉੱਥੇ ਤੀਜਾ ਵੀ ਇੱਕ ਨਾਲ ਉਹਨਾਂ ਦੇ ਕੋਲ ਅਸਤੀਫਾ ਪਿਆ ਸੀ, ਜਿਨ੍ਹਾਂ ਨੂੰ ਅਜੇ ਉਹਨਾਂ ਨੇ ਪੈਂਡਿੰਗ ਰੱਖ ਲਿਆ, ਸ਼੍ਰੋਮਣੀ ਕਮੇਟੀ ਦੇ ਆਪਣੇ ਖੁਦ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਸਾਹਿਬ ਜੀ ਦਾ।